ਸਿੱਖਿਆ ਸੰਬੰਧੀ ਪੰਜਾਬ ਸਰਕਾਰ ਦੁਆਰਾ ਕੀਤੇ ਜਾ ਰਹੇ ਕੰਮਾਂ ਨੂੰ ਲੈ ਕੇ ਪਿੰਡ ਅਬਦਾਲ ਦੀ ਪੰਚਾਇਤ ਵੱਲੋਂ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਕੀਤਾ ਗਿਆ ਧੰਨਵਾਦ। ਪਿੰਡ ਦੀ ਪੰਚਾਇਤ ਵੱਲੋਂ ਕਿਹਾ ਗਿਆ ਕਿ ਬਹੁਤ ਹੀ ਸ਼ਲਾਘਾਯੋਗ ਕੰਮ ਹਨ ਜੋ ਕਿ ਸਿੱਖਿਆ ਪ੍ਰਤੀ ਪੰਜਾਬ ਸਰਕਾਰ ਕਰ ਰਹੀ ਹੈ। ਸਕੂਲਾਂ ਨੂੰ ਗ੍ਰਾਂਟਾਂ ਦਿੱਤੀਆਂ ਜਾ ਰਹੀਆਂ ਹਨ, ਬਿਲਡਿੰਗਾਂ ਦੀ ਉਸਾਰੀ ਹੋ ਰਹੀ ਹੈ। ਪਿੰਡ ਅਬਦਾਲ ਦੇ ਸਰਪੰਚ ਸਾਹਿਬ ਵੱਲੋਂ ਕਿਹਾ ਗਿਆ ਕਿ ਪਹਿਲਾਂ ਨਾਲੋਂ ਪ੍ਰਾਈਵੇਟ ਸਕੂਲਾਂ ਤੋਂ ਮੂੰਹ ਮੋੜ ਕੇ ਕਈ ਬੱਚੇ ਸਰਕਾਰੀ ਸਕੂਲਾਂ ਵਿੱਚ ਵੀ ਪੜ੍ਹਨ ਆ ਰਹੇ ਹਨ, ਜਿਸ ਲਈ ਇਹ ਸਰਕਾਰ ਸ਼ਲਾਘਾਯੋਗ ਹੈ।
ਸਰਪੰਚ ਅਬਦਾਲ, ਸਾਬਕਾ ਮੌਜੂਦਾ ਸਰਪੰਚ।
ਸਰਪੰਚ ਸਾਹਿਬ, ਜਿਹੜੀ ਸਰਕਾਰ ਵੱਲੋਂ ਸਿੱਖਿਆ ਨੂੰ ਉੱਪਰ ਚੁੱਕਣ ਵਾਸਤੇ ਕਦਮ ਵਧਾਏ ਗਏ ਨੇ, ਕਿਸ ਤਰ੍ਹਾਂ ਲੱਗ ਰਿਹਾ, ਕਿਸ ਨਜ਼ਰੀਆ ਨਾਲ ਵੇਖਦੇ ਜੀ?
ਬਹੁਤ ਸ਼ਲਾਘਾਯੋਗ ਹੈ ਜੀ। ਸਰਦਾਰ ਭਗਵੰਤ ਸਿੰਘ ਮਾਨ ਜੀ ਜੋ ਵੀ ਕੰਮ ਕਰ ਰਹੇ ਆ, ਬਹੁਤ ਸ਼ਲਾਘਾਯੋਗ ਕਰ ਰਹੇ ਆ। ਗ੍ਰਾਂਟਾਂ ਧੜਾ ਧੜਾ ਆ ਰਹੀਆਂ ਜੋ, ਮੈਂ ਉਹਨਾਂ ਦਾ ਵੇਰਵਾ ਵੀ ਦੇ ਸਕਦਾ ਜੀ। ਜੋ ਇਹਨਾਂ ਨੇ ਇੱਕ ਮੁੱਦਾ ਚੁੱਕਿਆ ਵਾ ਅਕਾਲੀ ਦਲ ਵਾਲਿਆਂ ਨੇ ਵੀ ਇਹ ਜਿਹੜਾ ਵਾ ਇਹ ਸਰਪੰਚ ਰਾਮ ਸੋਹ ਨੇ ਦਾਨ ਕੀਤੀ ਆ ਜਗ੍ਹਾ, ਉਹ ਸਾਨੂੰ ਸਬੂਤ ਦੇ ਦੇਣ ਵੀ ਕਿੱਥੋਂ ਇਹਨਾਂ ਨੇ ਦਾਨ ਕੀਤੀ ਆ। ਵੀ ਕਿਤੇ ਵੀ ਜਾ ਕੇ ਵੇਖ ਸਕਦੇ ਜੋ ਤੁਸੀਂ ਬਲਾਕ ਦੇ ਵਿੱਚ ਵੀ ਬਾਬੇ ਰਾਮ ਸੋਹ ਦੇ ਨਾਂ ਕਿੰਨੀ ਜ਼ਮੀਨ ਆ, ਕਿੱਥੋਂ ਉਹਨੇ ਇਹਨਾਂ ਨੂੰ ਦਾਨ ਕੀਤੀ ਆ। ਇਹ ਕਮੈਂਟਰੀ ਹਾਲ ਪਹਿਲੋਂ ਦਾ ਬਣਿਆ ਜੀ। ਇਹ ਕਲਾਸਰੂਮ ਹੈ, ਇਹ ਹੁਣ ਬਣਿਆ, ਇਹਦਾ ਹੁਣ ਉਦਘਾਟਨ ਹੋਇਆ। ਚਾਰ ਦੀਵਾਰੀ ਆ, ਤੁਸੀਂ ਦੇਖ ਸਕਦੇ ਜੋ, ਉਹ ਥੱਲੇ ਪਹਿਲੋਂ ਹੈਗੀ, ਉੱਪਰ ਫਿਰ ਉਹਨਾਂ ਦਾ ਚਾਰ ਦੀਵਾਰੀ ਉੱਪਰ ਉੱਚੀ ਕੀਤੀ ਜੋ। ਇਹਦੇ ਵਿੱਚ ਪਹਿਲੋਂ ਜਿਹੜਾ 17/10/2022 ਨੂੰ 3 ਲੱਖ ਰੁਪਈਆ ਆਇਆ ਜੀ। 20/12/2022 ਨੂੰ 3,26,000 ਰੁਪਈਆ ਆਇਆ ਜੀ। 27/9/2023 ਨੂੰ 1,25,000 ਰੁਪਈਆ ਆਇਆ ਜੀ, ਜੋ ਟੋਟਲ ਰਕਮ 7,51,000 ਰੁਪਈਆ ਜੀ। ਚਾਰ ਦੀਵਾਰੀ ਵਾਸਤੇ 27/9/2023 ਨੂੰ 80,000 ਰੁਪਈਆ ਆਇਆ ਜੀ। 11/12/2023 ਨੂੰ 2,60,000 ਰੁਪਈਆ ਆਇਆ ਜੀ।
ਕਿਸ ਤਰ੍ਹਾਂ ਦੇਖਦੇ ਜੇ ਜਿਹੜੀ ਡਿਵੈਲਪਮੈਂਟ ਹੋ ਰਹੀ ਆ, ਇਸ ਨਜ਼ਰੀਏ ਨੂੰ ਕਿਸ ਤਰ੍ਹਾਂ ਦੇਖਦੇ ਜੇ ਕਿ ਜਿਵੇਂ ਸਰਕਾਰਾਂ ਨੇ ਵਾਅਦੇ ਕੀਤੇ ਸੀ, ਕਿ ਸਰਕਾਰਾਂ ਜਿਹੜੀਆਂ ਵਾ ਵਾਅਦੇ ਦੇ ਉੱਪਰ ਪੂਰੀਆਂ ਖਰੀਆਂ ਉਤਰ ਰਹੀਆਂ?
ਪੂਰੀਆਂ ਖਰੀਆਂ ਉਤਰ ਰਹੀਆਂ ਜੀ। ਸਾਡੇ ਪਿੰਡ ਦੋ ਸਕੂਲ ਆ, ਦੋਵੇਂ ਪੂਰੇ ਅਪਡੇਟ ਆ, ਕੋਈ ਗੱਲ ਨਹੀਂ ਇਹੋ ਜਿਹੀ।
ਬੱਚਿਆਂ ਦਾ ਕੋਈ ਵਾਧਾ ਹੋਇਆ ਸਕੂਲ ਦੇ ਵਿੱਚ?
ਬਹੁਤ ਵਾਧਾ ਹੋਇਆ ਜੀ। ਹੁਣ ਤੇ ਟੀਚਰ ਵੀ ਆਖਣ ਡੇ ਆਂਦੇ ਬੱਚੇ ਇੱਧਰ ਨੂੰ ਬਹੁਤ ਪ੍ਰਾਈਵੇਟ ਸਕੂਲਾਂ ਤੋਂ ਹਟ ਹਟ ਕੇ ਇੱਧਰ ਨੂੰ ਆਉਂਦੇ ਆ ਜੀ। ਸਵੇਰੇ ਵੀ ਸਾਡੀ ਹੋਈ ਗੱਲਬਾਤ ਪ੍ਰਿੰਸੀਪਲ ਸਾਹਿਬ ਨਾਲ, ਉਹ ਵੀ ਆਂਦੇ ਆਂਦੇ ਵੀ ਬਹੁਤ ਬੱਚੇ ਇੱਧਰ ਨੂੰ ਆ ਰਹੇ ਆ।
ਜੀ, ਕੀ ਨਾਮ ਜੀ?
ਮੇਰਾ ਨਾਮ ਕੁੰਨੜ ਸਿੰਘ ਹੈ ਜੀ, ਅਬਦਾਲ ਦਾ ਮੈਂ ਰਹਿਣ ਵਾਲਾ।
ਸਰਦਾਰ ਕੁੰਦਨ ਸਿੰਘ ਜੀ, ਜਿਹੜੀ ਪੰਜਾਬ ਸਰਕਾਰ ਵੱਲੋਂ ਸਿੱਖਿਆ ਕ੍ਰਾਂਤੀ ਨੂੰ ਉੱਪਰ ਚੁੱਕਣ ਵਾਸਤੇ ਉਪਰਾਲੇ ਕੀਤੇ ਜਾ ਰਹੇ ਆ, ਕਿਸ ਤਰ੍ਹਾਂ ਦਾ ਮੰਨਦੇ ਜੀ ਇਸ ਚੀਜ਼ ਨੂੰ?
ਬਹੁਤ ਵਧੀਆ ਉਪਰਾਲੇ ਕੀਤੇ ਜਾ ਰਹੇ ਆ ਜੀ ਸਕੂਲਾਂ ਵਾਸਤੇ, ਬਹੁਤ ਵਧੀਆ ਪੜ੍ਹਾਈ ਬਹੁਤ ਵਧੀਆ ਆ ਤੇ ਬਹੁਤ ਵਧੀਆ ਚੰਗੇ ਉਪਰਾਲੇ ਹੋ ਰਹੇ ਆ, ਬਹੁਤ ਵਧੀਆ ਠੀਕ ਆ। ਸਕੂਲਾਂ ਨੂੰ ਗ੍ਰਾਂਟਾਂ ਵੀ ਦਿੱਤੀਆਂ ਜਾ ਰਹੀਆਂ ਇਮਾਰਤਾਂ ਵਾਸਤੇ, ਬਹੁਤ ਚੰਗਾ ਕੰਮ ਹੋ ਰਿਹਾ ਜੀ।
ਜਿਵੇਂ ਵਾਅਦਾ ਕੀਤਾ ਸੀ ਕਿ ਸਕੂਲਾਂ ਨੂੰ ਜਿਹੜਾ ਵਾ ਡਿਵੈਲਪ ਕੀਤਾ ਜਾਵੇਗਾ, ਸਿੱਖਿਆ ਜਿਹੜੀ ਆ ਉੱਚ ਕੀਤੀ ਜਾਵੇਗੀ, ਟੀਚਰਾਂ ਨੂੰ ਜਿਹੜੀ ਆ ਸਿੱਖਿਆ ਦਿੱਤੀ ਜਾਵੇਗੀ, ਤਾਂ ਜੋ ਪੰਜਾਬ ਸਕੂਲ ਜਿਹੜੇ ਨੇ ਉਹ ਦਿੱਲੀ ਵਰਗੇ ਸਕੂਲ ਬਣਾਏ ਜਾਣਗੇ, ਕੀ ਲੱਗਦਾ ਵਾ ਕਿ ਉਸ ਤਰ੍ਹਾਂ ਪੰਜਾਬ ਸਰਕਾਰ ਕੰਮ ਕਰ ਰਹੀ ਹੈ?
ਉਸ ਤਰ੍ਹਾਂ ਹੋ ਰਿਹਾ ਜੀ, ਬਹੁਤ ਵਧੀਆ, ਅੱਗੇ ਨਾਲੋਂ ਬੜਾ ਫਰਕ ਹੈ। ਸਕੂਲ ਬਹੁਤ ਵਧੀਆ, ਟੀਚਰ ਬਹੁਤ ਵਧੀਆ ਜੀ, ਸਕੂਲਾਂ 'ਚ ਸਾਫ਼ ਸਫਾਈ ਪ੍ਰਬੰਧ ਬਹੁਤ ਵਧੀਆ, ਚੰਗੇ ਪ੍ਰਬੰਧ ਹੋ ਰਹੇ, ਪਹਿਲੋਂ ਨਾਲੋਂ ਬਹੁਤ ਚੰਗੇ ਆ ਜੀ।
ਪਰ ਕਈ ਜਿਹੜੇ ਵਿਰੋਧੀ ਧਿਰਾਂ ਵਾ ਉਹ ਟਿੱਪਣੀਆਂ ਵੀ ਕਰ ਰਹੀਆਂ ਵਾ ਕਿ ਜਿਹੜਾ ਪੰਜਾਬ ਸਰਕਾਰ ਆ ਉਹਨਾਂ ਸਕੂਲਾਂ ਨੂੰ ਹੀ ਜਿਹੜਾ ਵਾ ਪੋਚਾ ਮਾਰ ਕੇ ਤੇ ਕਹਿ ਰਹੇ ਕਿ ਅਸੀਂ ਇਸ ਨੂੰ ਸਮਾਰਟ ਸਕੂਲ ਬਣਾ ਦਿੱਤਾ ਗਿਆ ਵਾ, ਜਾਂ ਫਿਰ ਕੋਈ ਹੋਰ ਵੀ ਕਈ ਤਰ੍ਹਾਂ ਦੀਆਂ ਟਿੱਪਣੀਆਂ ਕੀਤੀਆਂ ਜਾ ਰਹੀਆਂ ਵਾ।
ਉਹ ਜੀ ਵਿਰੋਧੀ ਧਿਰ ਨੇ ਤੇ ਟਿੱਪਣੀਆਂ ਕਰਨੀਆਂ ਹੀ ਹੁੰਦੀਆਂ, ਜਿਹੜਾ ਮੌਕਾ ਤੇ ਗੱਲ ਹੁੰਦੀ ਆ। ਆਹ ਹੁਣ ਪੰਜਾਬ ਸਰਕਾਰ ਨੇ, ਭਗਵੰਤ ਮਾਨ ਜੀ ਨੇ ਆਹ ਸਾਨੂੰ ਗ੍ਰਾਂਟ ਦਿੱਤੀ ਸਕੂਲ ਨੂੰ, ਆਹ ਕਮਰਾ ਬਣਿਆ ਕੋਲ ਦਿਸਦਾ, ਇਹਦੀ ਸਾਰੀ ਡਿਟੇਲ ਸਾਡੇ ਕੋਲ, ਕਿੰਨੇ ਕਿੰਨੇ ਪੈਸੇ ਕਦੋਂ ਕਦੋਂ ਆਏ ਆ। ਇਹ ਸਕੂਲ ਨੂੰ 7,51,000 ਰੁਪਈਆ ਇਸ ਕਮਰੇ ਵਾਸਤੇ ਆਇਆ, ਇਹ ਸਾਰਾ ਲੱਗ ਗਿਆ। ਬਹੁਤ ਵਧੀਆ, ਅਸੀਂ ਸਤਿਕਾਰ ਕਰਦੇ, ਸ਼ਲਾਘਾ ਕਰਨੇ ਆ, ਸਕੂਲਾਂ ਦੇ ਵਿੱਚ ਬਹੁਤ ਵਧੀਆ ਪ੍ਰੋਗਰਾਮ ਚੱਲਣ ਡਿਆ।
ਪਹਿਲਾਂ ਨਾਲੋਂ ਸਰਕਾਰੀ ਸਕੂਲਾਂ ਦੇ ਵਿੱਚ ਬੱਚੇ ਜਿਹੜੇ ਆ ਉਹਨਾਂ ਦੇ ਵਿੱਚ ਕੋਈ ਵਾਧਾ ਹੋ ਰਿਹਾ ਵਾ? ਜਿਵੇਂ ਪਹਿਲਾਂ ਪ੍ਰਾਈਵੇਟ ਸਕੂਲਾਂ ਵੱਲ ਨੂੰ ਲੋਕ ਭੱਜਦੇ ਪਏ ਸੀ, ਜਿਵੇਂ ਹੁਣ ਪੰਜਾਬ ਸਰਕਾਰ ਵੱਲੋਂ ਉਪਰਾਲੇ ਕੀਤੇ ਜਾ ਰਹੇ ਆ, ਹਾਈ ਕਲਾਸਾਂ, ਜਿਵੇਂ ਕੰਪਿਊਟਰ ਕਲਾਸਾਂ ਜਿਹੜੀਆਂ ਵਾ ਸਰਕਾਰੀ ਸਕੂਲਾਂ ਦੇ ਵਿੱਚ ਲਗਾਈਆਂ ਜਾ ਰਹੀਆਂ, ਕੋਈ ਲੱਗਦਾ ਵਾ ਕਿ ਸਰਕਾਰੀ ਸਕੂਲਾਂ 'ਚ ਵਾਧਾ ਹੋ ਰਿਹਾ ਬੱਚਿਆਂ ਦਾ?
ਅੱਗੇ ਨੂੰ ਮੈਂ ਆਪਣੇ ਇੱਥੇ ਪਿੰਡ ਦੇ ਵਿੱਚ ਜਾਂ ਲਾਗੇ ਬੰਨੇ ਸਮਝਦਾ ਵੀ ਅੱਗੇ ਨੂੰ ਸਰਕਾਰੀ ਸਕੂਲਾਂ ਵੱਲ ਲੋਕਾਂ ਦਾ ਵੱਧ ਝੁਕਾਅ ਹੋਇਆ ਆ, ਅੱਗੇ ਨੂੰ ਫਰਕ ਆ ਜੀ ਬਿਲਕੁਲ। ਪੜ੍ਹਾਈ ਵੀ ਚੰਗੀ ਆ, ਟੀਚਰ ਵੀ ਬਹੁਤ ਚੰਗੇ ਆ। ਇਹ ਆ ਵੀ ਅੱਗੇ ਟੀਚਰ ਇਹ ਹੁੰਦੇ ਸੀ ਕੋਈ ਆ ਗਿਆ ਕੋਈ ਨਾ, ਘਰਾਂ 'ਚ ਬੈਠੇ ਰਹੇ। ਹੁਣ ਸਾਰੇ ਟੀਚਰ ਆਉਂਦੇ ਆ, ਟਾਈਮ ਨਾਲ ਆਉਂਦੇ ਆ, ਬੱਚਿਆਂ ਨੂੰ ਬਹੁਤ ਵਧੀਆ ਪੜ੍ਹਾਈ ਕਰਾਉਂਦੇ ਆ।
ਅਬਦਾਲ ਸਕੂਲ ਜਿਹੜਾ ਵਾ, ਜਿੱਥੇ ਆਪਾਂ ਅੱਜ ਖੜੇ ਆ, ਇਸ ਸਕੂਲ ਨੂੰ ਜਿਹੜੀ ਆ ਜ਼ਮੀਨ ਆ, ਇਹ ਜਿਹੜੀ ਆ ਪਿੰਡ ਵੱਲੋਂ ਦਿੱਤੀ ਗਈ ਹੋਈ ਆ ਜਾਂ ਫਿਰ ਸਰਕਾਰ ਵੱਲੋਂ ਜਿਹੜਾ ਵਾ ਇਸ ਦਾ ਉੱਪਰ ਆਪ ਖਰੀਦ ਕੇ ਸਰਕਾਰ ਨੇ ਬਣਾਈ ਹੋਈ?
ਇਹ ਜੀ ਪਿੰਡ ਦੀ ਪੰਚਾਇਤ ਨੇ ਜ਼ਮੀਨ ਦਿੱਤੀ ਆ। ਇਹ ਪਹਿਲੋਂ ਦਿੱਤੀ, ਪਹਿਲੋਂ ਇਹ ਮਿਡਲ ਸਕੂਲ ਸੀ, ਬਾਅਦ ਚ ਹਾਈ ਸਕੂਲ ਹੋ ਗਿਆ। ਜਿਉਂ-ਜਿਉਂ ਸਰਕਾਰਾਂ ਆਈਆਂ ਇਹਨਾਂ ਨੂੰ ਕੋਈ ਨਾ ਕੋਈ ਗ੍ਰਾਂਟ ਦਿੰਦੇ ਰਹੇ, ਕਮਰੇ ਬਣਦੇ ਰਹੇ। ਇਹ ਜਿਹੜਾ ਕਮਿਊਨਿਟੀ ਹਾਲ ਆ, ਇਹ ਕਾਂਗਰਸ ਸਰਕਾਰ ਦੇ ਟਾਈਮ ਤੇ ਬਣਿਆ। ਸਰਦਾਰ ਸਵਿੰਦਰ ਸਿੰਘ ਜੀ ਕੱਥੂ ਨੰਗਲ, ਭਗਵੰਤ ਪਾਲ ਜੀ ਸੱਚਰ, ਇਹ ਉਦੋਂ ਹਲਕਾ ਵਿਧਾਇਕ ਸੀ ਸਵਿੰਦਰ ਸਿੰਘ, ਉਹਨਾਂ ਨੇ ਇਹ ਕਮਿਊਨਿਟੀ ਹਾਲ ਬਣਾਇਆ। ਇਹਦਾ ਉਹਨਾਂ ਨੇ ਉਦਘਾਟਨ ਕੀਤਾ 20/3/5 ਨੂੰ। ਨਾਲ ਹੀ ਸਟੇਡੀਅਮ ਬਣਾਇਆ ਆ।
ਇਹਦੀ ਹਾਲਤ ਬਹੁਤ ਖਸਤਾ ਸੀ। ਜਿਹੜੀ ਆ ਹੁਣ ਖਬਰ ਇੱਕ ਚੱਲੀ ਆ, ਸਾਡੀ ਭੈਣ ਬੀਬੀ ਗਨੀਵ ਕੌਰ, ਜਿਹੜੀ ਛੋਟੀ ਭੈਣ ਆ ਸਾਡੀ, ਸਤਿਕਾਰਯੋਗ ਆ, ਐਮਐਲਏ ਆ ਹਲਕੇ ਦੀ, ਉਹਨਾਂ ਆਖਿਆ ਵੀ ਇਹ ਜਿਹੜੀ ਇਹ ਰਾਮ ਸਿੰਘ ਨੇ ਦਾਨ ਕੀਤੀ ਆ, ਇਹ ਸਾਡੀ ਪੰਚਾਇਤ ਦੀ ਜ਼ਮੀਨ ਆ ਜੀ, ਪੰਚਾਇਤ ਦਾ ਹੀ ਕਮਿਊਨਿਟੀ ਹਾਲ ਆ। ਇਹ ਸਾਡੇ ਸਾਰੇ ਪਿੰਡ ਨੇ, ਮੇਰੇ ਕੋਲ ਸਨਮਾਨ ਪੱਤਰ ਆ, ਸਾਡੇ ਕੋਲ ਸ੍ਰੀ ਕ੍ਰਿਸ਼ਨ ਕੁਮਾਰ ਜੀ ਸਿੱਖਿਆ ਵਿਭਾਗ ਦੇ ਸਕੱਤਰ ਆਏ ਸੀ, ਉਹਨਾਂ ਨੂੰ ਆਹ ਇਹ ਦਾਨ ਕੀਤਾ, ਉਹਨਾਂ ਸਾਨੂੰ ਸਨਮਾਨਿਤ ਕੀਤਾ। ਆਹ ਮੇਰੇ ਕੋਲ ਸਨਮਾਨਿਤ ਆ ਸਕੂਲ ਵੱਲੋਂ, ਉਹਨਾਂ ਨੂੰ ਆਹ ਦਾਨ ਕੀਤਾ, ਉਹਨਾਂ ਬੜੀ ਸ਼ਲਾਘਾ ਕੀਤੀ। ਇਹਦੀ ਹਾਲਤ ਇੰਨੀ ਖਸਤਾ ਹੋ ਗਈ ਸੀ, ਇਹਦੇ 'ਚ ਅਮਲੀ ਆ ਕੇ ਟੀਕੇ ਲਾਉਂਦੇ ਤੇ ਅਮਲੀਆ ਦਾ ਅੱਡਾ ਬਣਿਆ ਇਹ। ਸਕੂਲ ਵਾਲਿਆਂ ਸਾਨੂੰ ਆਖਿਆ, ਸਰਦਾਰ ਬਲਵਿੰਦਰ ਸਿੰਘ ਇੱਥੇ ਹੈੱਡਮਾਸਟਰ ਸੀ, ਸਰਦਾਰ ਗੁਰਵਿੰਦਰ ਸਿੰਘ ਜੀ, ਉਹਨਾਂ ਸਾਨੂੰ ਆਖਿਆ, ਆਹ ਉਹਨਾਂ ਨੂੰ ਦੇਤੀ। ਇਹਦੀ ਹਾਲਤ ਅੱਗੇ ਨਾਲੋਂ ਬਹੁਤ ਵਧੀਆ ਹੋ ਗਈ ਆ, ਇਹਦੇ 'ਚ ਬੱਚੇ ਬਹਿੰਦੇ ਆ ਜੀ, ਬਹੁਤ ਵਧੀਆ, ਕੋਈ ਗੱਲ ਨਹੀਂ। ਇਹ ਕਿਸੇ ਨੇ ਦਾਨ ਨਹੀਂ ਕੀਤੀ, ਸਾਡੇ ਪਿੰਡ ਦੀ ਨਗਰ ਦੀ ਪੰਚਾਇਤ ਦੀ ਜ਼ਮੀਨ ਆ ਤੇ ਪਿੰਡ ਸਾਰੇ ਨੇ ਨਗਰ ਨੇ ਇਹ ਦਾਨ ਕੀਤੀ ਸਕੂਲ ਨੂੰ, ਕਿਸੇ ਇਕੱਲੇ ਬੰਦੇ ਨੇ। ਤੇ ਬੀਬੀ ਗਨੀਵ ਕੌਰ ਆਂਦੀ ਆ, ਕੋਈ ਸਾਡੇ ਪਿੰਡ ਦੇ ਇੱਕ ਦੋ ਜਣੇ ਨਿਆਣੇ ਜੇ, ਮੈਂ ਤੇ ਉਹਨਾਂ ਨੂੰ ਆਖੂੰ ਬੱਚੇ ਆ, ਉਹ ਆਂਦੇ ਜੀ ਦਾਨ ਕੀਤੀ। ਕੋਈ ਇਹਨੂੰ ਆਖ ਦਿੰਦਾ ਕਾਲਜ, ਆਪਣਾ ਦੂਜਾ ਵੇਖੋ, ਇਹਨੂੰ ਪੈਲਸ ਆਖ ਦਿੰਦੇ ਆ, ਕੋਈ ਜੰਜ ਘਰ ਆਖ ਦਿੰਦਾ। ਇਹ ਕਮਿਊਨਿਟੀ ਹਾਲ ਸਰਦਾਰ ਸੁਖਵਿੰਦਰ ਸੋਹਣਾ ਬਣਾ ਕੇ ਦਿੱਤਾ ਸੱਜਣ ਸਾਹਿਬ ਨੇ। ਇਹ ਸਕੂਲ ਨੂੰ ਆਹ ਦਾਨ ਕੀਤਾ ਆ, ਇਹਦੇ 'ਚ ਕਿਸੇ ਦਾ ਕੋਈ ਹੱਕ ਨਹੀਂਗਾ। ਬੀਬੀ ਨੂੰ ਚਾਹੀਦਾ ਵੀ ਆ ਕੇ ਵੇਖ ਲੈਂਦੇ ਪਹਿਲੋਂ ਵੀ ਉਹ ਕਮਿਊਨਿਟੀ ਹਾਲ ਕਿਹਨੇ ਬਣਾਇਆ, ਕਦੋਂ ਦਾ ਬਣਿਆ ਆ, ਤੇ ਪੰਚਾਇਤ ਨੇ ਤੇ ਦਾਨ ਕੀਤਾ। ਸਾਡੇ ਕੋਲ ਸਬੂਤ ਹੈਗਾ ਜੀ। ਸਬੂਤ ਤੋਂ ਬਗੈਰ ਸਿਰਫ ਇੱਕ ਉਹਨਾਂ ਨੇ ਵਿਰੋਧੀ ਧਿਰ ਤੋਂ ਵਾਰ ਕਰਨ ਵਾਸਤੇ, ਭੰਨਣ ਵਾਸਤੇ, ਇਹ ਸਰਕਾਰ ਉਹਨਾਂ ਦੀ ਕੋਈ ਸੁਣਵਾਈ ਨਹੀਂ, ਉਹਨਾਂ ਨੂੰ ਗਾਂਹ ਵੀ ਨਹੀਂ ਕੋਈ ਗਾਂਹ ਲਿਆ ਕੇ ਖੁਸ਼। ਅਕਾਲੀ ਦਲ ਨੂੰ, ਅਕਾਲੀ ਦਲ ਖਤਮ ਹੋ ਗਿਆ। ਇਹ ਹੁਣ ਆਪਣੇ ਹੱਥਕੰਡੇ ਵਰਤ ਰਹੇ, ਅਸੀਂ ਵਿਰੋਧੀ ਪਾਰਟੀ ਦੀ ਬਦਨਾਮੀ ਕਰੀਏ ਤੇ ਸਾਨੂੰ ਕੋਈ ਜੀ ਆਇਆਂ ਆਖੇ। ਅਸੀਂ ਤੇ ਕਹਿੰਦੇ ਵੀ ਸਾਡਾ ਸਕੂਲ ਪਲੱਸ 2 ਦਾ ਹੋਣ ਵਾਲਾ, ਜੇ ਬੀਬੀ ਗਨੀਵ ਕੌਰ ਐਮਐਲਏ ਆ, ਉਹ ਸਾਡਾ ਸਕੂਲ ਪਲੱਸ 2 ਦਾ ਕਰਵਾ ਦੇ ਤੇ ਅਸੀਂ ਤੇ ਉਹਦਾ ਵੀ ਧੰਨਵਾਦ ਕਰਾਂਗੇ, ਆਵੇ ਇੱਥੇ, ਉਹਦੇ ਕੋਲ ਵੀ ਅਸੀਂ ਉਦਘਾਟਨ ਕਰਾਵਾਂਗੇ। ਪਰ ਕੁਝ ਕਰਨ ਸਕੂਲ ਵਾਸਤੇ। ਇਹ ਭਗਵੰਤ ਮਾਨ ਜੀ ਨੇ, ਜੋਗਿੰਦਰਪਾਲ ਜੱਗਾ ਜੀ ਨੇ ਆਹ ਸਕੂਲ ਵਾਸਤੇ ਗ੍ਰਾਂਟਾਂ ਦਿੱਤੀਆਂ, ਇਹਨਾਂ ਦਾ ਉਦਘਾਟਨ ਹੋਇਆ, ਅਸੀਂ ਧੰਨਵਾਦੀ ਉਹਨਾਂ ਦੇ, ਬਹੁਤ ਵਧੀਆ ਗੱਲ, ਚਾਰ ਦੀਵਾਰੀ ਹੋਈ ਆ। ਇਹਨਾਂ ਬਿਲਕੁਲ ਵੇਖਣ ਤੋਂ ਬਗੈਰ ਬੀਬੀ ਗਨੀਵ ਕੌਰ ਨੇ ਇਹ ਜਿਹੜੀ ਗੱਲ ਕੀਤੀ ਆ, ਗਲਤ ਗੱਲ ਕੀਤੀ ਆ, ਅਸੀਂ ਇਹਦੀ ਨਿੰਦਿਆ ਕਰਦੇ ਬਿਲਕੁਲ।
ਠੀਕ ਹੈ।